ਤਾਂ ਸਕਰੀਨ ਤੇ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ ਨਿਆਣੇ ਦੀ, ਇਹ ਹੈ ਬਠਿੰਡੇ ਦਾ ਵਿਗਿਆਨੀ। ਬਠਿੰਡੇ ਦੇ ਵਿੱਚ ਪਿੰਡ ਪੈਂਦਾ ਜੀਦਾ। ਅੱਜ ਕੱਲ੍ਹ ਜਵਾਕ ਜਿਹੜੇ ਮੋਬਾਈਲ ਜ਼ਿਆਦਾ ਚਲਾਉਣ ਲੱਗ ਗਏ, ਕਾਢਾਂ ਵੀ ਕੱਢਣ ਲੱਗ ਗਏ, ਸੀਰੀਅਲ ਵੀ ਦੇਖਦੇ ਐ, ਤਾਂ ਇਸ ਨੇ ਵੀ ਕੁਝ ਐਦਾਂ ਦੀ ਕਰਿਆ। ਇਸ ਨੇ ਕੁਝ ਕੈਮੀਕਲ ਮਟੀਰੀਅਲ ਆਨਲਾਈਨ ਮੰਗਾ ਲਿਆ, ਇਸ ਤੋਂ ਇਲਾਵਾ ਕੋਈ ਛੋਟੇ-ਮੋਟੇ ਪਟਾਕੇ ਇਕੱਠੇ ਕਰ ਲਏ ਤੇ ਫਿਰ ਚਾਹ ਪਾਣੀ ਪੀ ਕੇ ਉਹਨਾਂ ਨੂੰ ਜੋੜਨ ਲੱਗ ਗਿਆ। ਉਹ ਇੱਕ ਐਦਾਂ ਦਾ ਜਿਹੜਾ ਆਰਡੀਨੈਂਸ ਬਣ ਗਿਆ, ਜਿਹੜਾ ਜੁੜਦੇ ਹੀ ਬਲਾਸਟ ਹੋ ਗਿਆ। ਵਿੱਚ ਹੀ ਇਹਦਾ ਪਿਓ ਸੀ, ਵਿੱਚ ਹੀ ਇਹ ਸੀ। ਇੰਨਾ ਕੁ ਬਲਾਸਟ ਹੋਇਆ ਸੀਗਾ ਕਿ ਜਿਹੜੇ ਤਾਹਾਂ ਜਾਲੇ ਲੱਗੇ ਹੋਏ ਸੀ, ਉਹ ਇਹਨਾਂ ਨਾਲ ਲੱਗ ਕੇ ਥੱਲੇ ਆ ਗਏ। ਕਿਸਮਤ ਚੰਗੀ ਸੀ, ਦੋਨੋਂ ਬਚ ਗਏ। ਇਸ ਤੋਂ ਬਾਅਦ ਗੁਆਂਢ ਇਕੱਠਾ ਹੁੰਦਾ ਹੈ, ਗੁਆਂਢੀ ਵੀ ਡਰ ਜਾਂਦੇ ਹੈ। ਕੋਈ ਅਫਵਾਹ ਉਡਾ ਆਉਂਦਾ, ਕਹਿੰਦੇ ਆ ਜੀ ਇਹ ਤਾਂ ਬੰਬ ਬਣਾਉਣ ਲੱਗ ਗਏ। ਡਰ ਹੁੰਦਾ ਹੀ ਹੈ, ਅੱਜ ਕੱਲ੍ਹ ਮਾਹੌਲ ਖਰਾਬ ਹੈ, ਕੋਈ ਪਤਾ ਨਹੀਂ ਕੀ ਹੋ ਜੇ। ਤਾਂ ਉਹਨਾਂ ਨੇ ਪੁਲਿਸ ਨੂੰ ਸੂਚਿਤ ਕਰਤਾ। ਜਦੋਂ ਮਾਮਲਾ ਠੰਡਾ ਹੋਇਆ, ਇਹਨਾਂ ਨੂੰ ਹਸਪਤਾਲ ਚ ਲਿਜਾਇਆ ਗਿਆ। ਵੜਿਆ ਕੇ ਪੁੱਛਿਆ ਗਿਆ ਵੀ ਕੀ ਕੀ ਕਿੱਥੋਂ ਇਕੱਠਾ ਕੀਤਾ, ਤਾਂ ਉਹ ਨਿਆਣੇ ਨੇ ਸਭ ਕੁਝ ਦੱਸਤਾ। ਕਹਿਣ ਤੋਂ ਭਾਵ ਉਹ ਵਿਗਿਆਨੀ ਬਣਦਾ ਸੀ ਮੋਬਾਈਲ ਤੋਂ ਦੇਖ ਕੇ। ਤਾਂ ਮਾਂ ਪਿਓ ਨੂੰ ਵੀ ਬੇਨਤੀ ਹੈ ਕਿ ਆਪਣੇ ਬੱਚਿਆਂ ਦੀ ਨਿਗਾਹ ਰੱਖੋ, ਉਹ ਮੋਬਾਈਲ ਤੇ ਕੀ ਦੇਖ ਰਿਹਾ ਹੈ, ਕੀ ਆਨਲਾਈਨ ਮੰਗਵਾ ਰਿਹਾ ਹੈ, ਇਹਦੇ ਵੀ ਮਾੜੀ ਜਿਹੜੀ ਬਿੜਕ ਲੈ ਲਿਆ ਕਰੋ, ਨਹੀਂ ਤੁਹਾਡਾ ਬੱਚਾ ਵੀ ਕਿਤੇ ਵਿਗਿਆਨੀ ਨਾ ਬਣ ਜੇ।